ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ, ਅੱਜ ਆਪਾਂ ਮਟਰ ਕੇਰਨ ਲੱਗੇ ਆਂ ਤੇ ਵੈਰਾਈਟੀ ਆਪਾਂ ਕੇਰਨ ਲੱਗੇ ਆਂ ਧਾਕੜ 5911। ਦਵਾਈ ਲਾਈ ਆ, ਤਿੰਨ ਦਵਾਈਆਂ ਲਾਈਆਂ, ਕਾਰਬੋਡਾਈਜ਼ਮ ਲਿਕਵਿਡ, ਥਾਇਆਮਥੌਕਸਮ FS ਤੇ ਅਡਾਮਾ ਦਾ ਫਲੇਮਬਰਗ, 1.25 ml ਦੀ ਡੋਜ਼ ਤੇ ਤਿੰਨੇ ਦਵਾਈਆਂ ਲਾਈਆਂ। ਦਵਾਈ ਲਾਉਣ ਵੇਲੇ ਪਤਾ ਲੱਗਾ ਵੀ ਇੱਕ ਤੋੜੇ ਲਈ 200 ਤੋਂ 250 ml ਪਾਣੀ ਕਰ ਲਈਏ ਨਾ, ਮੰਨ ਲਓ ਜੇ ਤਿੰਨੇ ਦਵਾਈਆਂ 50-50 ml ਲਾਉਣੀਆਂ, 150 ml ਹੋ ਗਈਆਂ। 100 ml side ਤੋਂ ਪਾਣੀ ਦੇ ਵਿੱਚ ਘੋਲ ਕੇ ਇੱਕ ਤੋੜੇ ਨੂੰ ਲਾ ਦਈਏ, ਵਧੀਆ ਲੱਗਦਾ, ਨਾ ਬੀ ਗਿੱਲਾ ਹੁੰਦਾ ਬਹੁਤਾ ਤੇ ਨਾ ਸੁੱਕਾ ਰਹਿੰਦਾ। ਅਸੀਂ 400 ml ਕਰ ਲਿਆ, ਫਿਰ ਸਾਨੂੰ 2-3 ਘੰਟੇ ਬੀ ਸੁਕਾਉਣਾ ਪਿਆ। ਸੋ ਕਿਸਾਨ ਭਰਾਵੋ, ਦੋ DAP ਪਾਈਆਂ ਮੈਂ, ਛੱਟਾ ਮਾਰਤਾ ਸੀ ਸਵੇਰੇ, ਇੱਕ ਬੋਰੀ 20-20-0-13 ਦੀ ਪਾਈ ਹੈ, 15 ਕਿਲੋ ਮੈਂ ਕੋਈ ਬਾਇਓਲੋਜੀਕਲ ਪਾਇਆ, ਉਹਦਾ ਨਾਂ ਕੀ ਹੈ ਯਾਰ, geoxol.com। ਤੇ ਪੋਟਾਸ਼ ਦੀ ਥਾਂ ਤੇ ਮੈਂ ਮਹਾਲਾਭ ਦੇ ਨਾਂ ਦੀ ਪੋਟਾਸ਼ ਆਉਂਦੀ ਆ ਕਲੋਰਾਈਡ ਫ੍ਰੀ, ਇਹ ਚੀਜ਼ਾਂ ਪਾ ਕੇ 28 ਤਰੀਕ ਆ, 35-36 ਡਿਗਰੀ ਦਿਨ ਦਾ ਟੈਂਪਰੇਚਰ ਆ, 25-28 ਡਿਗਰੀ ਰਾਤ ਦਾ ਵਾ, ਮਟਰ ਕੇਰ ਦੇਣ ਲੱਗੇ ਆ। ਸਾਨੂੰ ਲੋਕਾਂ ਨਾਲੋਂ ਇੱਕ ਅੱਧੀ ਸਪਰੇਅ ਵੱਧ ਕਰਨੀ ਪਏਗੀ, ਮਟਰ ਪੂਰੇ ਕਰ ਲੈਣੇ ਆ। ਹਰਪਾਲ ਭਾਈ, ਸਵੇਰ ਦੇ ਕੀ ਕਰਦੇ ਆਏ ਜੇ?
ਮਟਰ ਕੇਰਨ ਡਏ ਭਾਜੀ।
ਮਟਰ ਕੇਰਦੇ ਆ। ਸਾਡੇ ਵੀਰ ਇਹ ਟਾਂਗਰੇ ਤੋਂ ਆ, ਦੋ ਟਰੈਕਟਰ, ਦੋ ਪਲੰਡਰ ਆ। ਸਾਡੇ ਜੰਡਿਆਲੇ ਏਰੀਏ ਦੇ ਵਿੱਚ ਮਟਰ ਕੇਰਨ ਦਾ ਹੁਣ ਪੂਰਾ ਇੱਕ ਵਾਰ ਜ਼ੋਰ ਫੜ ਗਿਆ ਵਾ। ਤੇ ਸਵੇਰੇ ਕਿਹਦੇ ਕੇਰਨ ਡਏ ਹੋ?
ਬਈ ਚੈਨ ਮੈਂਬਰ ਦੇ।
ਕਿਹੜਾ ਕੇਰਿਆ ਬੀ ਉਹਨੇ?
5911 ਧਾਕੜ।
ਤੇ ਬਾਅਦ ਚ ਜੱਗੇ ਦੇ?
ਉਹਨਾਂ ਨੇ ਕੇਰਿਆ ਰਾਮਾ।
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 ਮਤਲਬ ਰਾਮਾ, ਧਾਕੜ 5911, ਸਟਾਰ ਗੋਲਡ ਵਗੈਰਾ। ਹੈਂ?
ਇਹ ਬਹੁਤ ਟੌਪ ਦਾ।
ਲਾਇਆ ਤੂੰ?
ਰਾਮਾ ਦਾ ਥੋੜਾ ਬਰੀਕ ਦਾਣਾ। ਅੱਛਾ। ਤੇ ਉਹ 5911 ਤੇ ਐਂ ਨਿਕਲਦਾ ਹਰਿਆ, ਜਿੱਦਾਂ ਰੰਗ ਮਾਰਿਆ ਹੁੰਦਾ ਉੱਤੇ।
ਆ ਇਦਾਂ ਦਾ ਕਲਰ, ਕਲਰ ਬਹੁਤ ਸੋਹਣਾ। ਸੋ ਕਿਸਾਨ ਭਰਾਵੋ, ਥੋੜੀ ਜਿਹੀ ਮਟਰਾਂ ਦੇ ਵਿੱਚ ਇਹ ਅਰਲੀ ਜੇ, ਜਿਹਨੇ ਵੀ ਕੇਰਨਾ ਆਪਣੇ ਮਨ 'ਚ ਇਹ ਚੀਜ਼ ਬਣਾ ਕੇ ਰੱਖੇ ਵੀ ਮੈਂ ਇੱਕ ਅੱਧੀ ਸਪਰੇਅ ਵੱਧ ਕਰਨੀ, ਕਿਉਂਕਿ ਗਰਮੀ ਜੇ। ਬੇਨਤੀਆਂ ਪ੍ਰਵਾਨ ਕਰਿਓ। ਮਟਰ ਸੰਬੰਧੀ ਤੁਹਾਡਾ ਕੋਈ ਵੀ ਸਵਾਲ ਆ, 9216099188 ਤੇ ਮੇਰੇ ਨਾਲ ਸੰਪਰਕ ਕਰ ਲਿਓ। ਗੁਰੂ ਰਾਮਦਾਸ ਪਾਤਸ਼ਾਹ ਸਭ ਤੇ ਕਿਰਪਾ ਕਰੇ, ਸਭ ਦਾ ਨਵਾਂ ਸੀਜ਼ਨ ਚੜ੍ਹਦੀ ਕਲਾ ਵਾਲਾ ਰਵੇ। ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।